ਬੇਟੇ, ਤੁਹਾਡੀ ਫੀਸ ਮਾਫ ਹੋਵੇਗੀ, ਕਿਉਂਕਿ ਅਸੀਂ ਤੁਹਾਨੂੰ ਬਹੁਤੀਆਂ ਤਨਖਾਹਾਂ ਨਹੀਂ ਦਿੰਦੇ। ਨਹੀਂ ਪਿਆਰਿਓ, ਅਸੀਂ ਗੱਲਾਂ ਕਰਨ ਜੋਗੇ ਐ। ਜ਼ਿੰਦਗੀ ਭਰ ਕੋਈ ਕੀਰਤਨੀਆਂ ਆਪਣੀ ਜ਼ਿੰਦਗੀ ਗੁਰੂ ਦੇ ਲੇਖੇ ਲਾ ਦੇ। ਸੰਤਾ ਸਿੰਘ ਚਬਕ ਵਰਗੇ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਸਵਾਸ ਤਿਆਗਦੇ ਦੇਖੇ ਨੇ। ਜਦੋਂ ਸਵਾਸ ਤਿਆਗੇ, ਉਹ ਇੱਕ ਕੱਪ ਚਾਹ ਦੇ ਨੂੰ ਤਰਸ ਰਿਹਾ ਸੀ, ਕਿਉਂਕਿ ਉਹਨੇ ਜ਼ਿੰਦਗੀ ਭਰ ਭੇਟਾ ਨਹੀਂ ਸੀ ਮੰਗੀ। ਇੱਕ ਕੱਪ ਚਾਹ ਪੀਣ ਜੋਗੇ ਪੈਸੇ ਨਹੀਂ ਸਨ।